ਇੱਕ શિક્ષਿਆਤ ਖਨੋਰੀ ਵਾਟਰ ਤੇ ਆਪਣੇ ਖੇਤਾਂ ਲਈ ਬੈਠੀ ਹੈ ਐਮਐਸਪੀ ਦੀ ਗਰੰਟੀ ਲਈ ਬੈਠੀ ਹੈ ਉਹ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਪਿਛਲੇ 17 ਦਿਨਾਂ ਤੋਂ ਮਰਨ ਵਰਤਣ ਤੇ ਬੈਠੇ ਹੋਏ ਆ ਉਹ ਕਿਹਦੇ ਲਈ ਬੈਠੇ ਨੇ ਉਹ ਸਾਡੇ ਲਈ ਬੈਠੇ ਨੇ ਉਹ ਸਾਡੇ ਖੇਤਾਂ ਲਈ ਬੈਠੇ ਨੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬੈਠੇ ਆ ਮੇਰੇ ਪੰਜਾਬੀ ਵੀਰੋ ਮੈਂ ਨੌਜਵਾਨ ਭਰਾਵਾਂ ਸੈਂਟਰ ਗਵਰਨਮੈਂਟ ਨੂੰ ਪਤਾ ਲੱਗ ਸਕੇ ਵੀ ਜਗਜੀਤ ਸਿੰਘ ਡੱਲੇਵਾਲ ਇਕੱਲਾ ਨਹੀਂ ਬੈਠਾ ਉਹਦੇ ਨਾਲ ਸਾਰਾ ਪੰਜਾਬ ਬੈਠਾ ਹੈ ਤੇ ਜਿੰਨਾ ਕੁ ਸਮਾਂ ਤੁਸੀਂ ਮੇਰੇ ਪੰਜਾਬੀ ਵੀਰੋ ਸਮਾਂ ਕੱਟ ਕੇ ਜਾਂ ਸਕਦੇ ਹੋ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆਪਾਂ ਸਾਰੇ ਭੁਗਤੀਏ ਇਕੱਲੇ ਇਹ ਸਾਡੇ ਦਰਸ਼ਕਾਂ ਨੂੰ ਬੇਨਤੀ ਨਹੀਂ ਇਹ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਜਿਹੜੀਆਂ ਪਹਿਲੇ ਧਰ ਦੇ ਦੌਰਾਨ ਇਕੱਠੇ ਹੋ ਕੇ ਲੜਿਆ ਅੱਜ ਕੱਲਾ ਜਗਜੀਤ ਸਿੰਘ ਹੈ ਔਰ ਆਪਾਂ ਸਾਰਿਆਂ ਨੇ ਉਹਨਾਂ ਨੂੰ ਸਹਿਯੋਗ ਕਰਨਾ ਹੈ ਇੱਕ ਜਕਾਰਾ ਸਰਦਾਰ ਜਗਜੀਤ ਸਿੰਘ ਟੱਲੇਵਾਲ ਦੀ ਚੜ੍ਹਦੀ ਕਲਾ ਦੇ ਲਈ ਲਾਉਣਾ ਬੋਲੇ ਈਸੋਨਹਾ ਬਹੁਤ ਬਹੁਤ ਧੰਨਵਾਦ